ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗਿਆਨੀ Gurlal Singh ਸਮੁੱਚੀ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਨੂੰ ਸਿਮਰਤਾ ਸਹਿਤ ਬੇਨਤੀ ਕਰ ਰਿਹਾ ਕਿ ਜੋ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ, ਉਹਨਾਂ ਨੇ ਆਪ ਸਤਾਈ ਤਰੀਕ ਦਾ ਸਮਾਂ ਦਿੱਤਾ ਸੀ ਕਿ ਪਟਿਆਲੇ ਵਿੱਚ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਆਪਾਂ ਬੈਠ ਕੇ ਵਿਚਾਰ ਕਰਾਂਗੇ। ਵਿਚਾਰ ਕਿੰਨਾਂ ਮੁੱਦਿਆਂ ਤੇ ਹੋਣੀ ਸੀ? ਜਿਸ ਤਰ੍ਹਾਂ ਇਹ ਪਿੱਛੇ ਬੋਲ ਚੁੱਕਿਆ ਹੈ ਕਿ ਸਰੋਵਰਾਂ ਵਿੱਚ ਇਸ਼ਨਾਨ ਕਰਨਾ ਮਨਮਤ ਹੈ, ਗੁਰਮਤਿ ਅਨੁਸਾਰ ਨਹੀਂ, ਔਰ ਦੂਸਰਾ ਆਵਾਗਮਨ ਦਾ ਚੱਕਰ ਨਹੀਂ, ਪੂਰਬਲੇ ਕਰਮ ਨਹੀਂ ਹੁੰਦੇ ਕੋਈ, ਨਾਮ ਜਪਣਾ ਇੱਕ ਤੋਤਾ ਰਟਣਾ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਭੋਰੇ ਵਿੱਚ ਤਪੱਸਿਆ ਨਹੀਂ ਕੀਤੀ, ਜਿਵੇਂ ਸ਼ਹੀਦ ਬਾਬਾ ਦੀਪ ਸਿੰਘ ਜੀ ਹੋਏ, ਉਹਨਾਂ ਨੇ ਵੀ ਇਹਦਾ ਮਤਲਬ ਭੋਰੇ ਵਿੱਚ ਕੋਈ ਤਪੱਸਿਆ ਨਹੀਂ ਕੀਤੀ ਗਈ। ਇਹਨਾਂ ਸਾਰੇ ਮੁੱਦਿਆਂ ਤੇ ਵਿਚਾਰ ਹੋਣੀ ਸੀਗੀ। ਸਤਿਕਾਰਯੋਗ ਸਤਿਕਾਰ ਕਮੇਟੀਆਂ, ਭਾਈ ਅਮਰੀਕ ਸਿੰਘ ਅਜਨਾਲਾ, ਹੋਰ ਗੁਰੂ ਕੇ ਪਿਆਰੇ ਜਿੰਨੇ ਵੀ ਸਤਿਕਾਰਯੋਗ ਗੁਰੂ ਪੰਥ ਨਾਲ, ਗੁਰੂ ਕਿਰਤ ਨਾਲ, ਗੁਰੂ ਇਤਿਹਾਸ ਨਾਲ ਪਿਆਰ ਤੇ ਪ੍ਰੇਮ ਰੱਖਦੇ ਨੇ, ਉਹ ਸਾਰੇ ਪਹੁੰਚੇ ਹੋਏ ਸਨ। ਪਰ ਬਾਬਾ ਰਣਜੀਤ ਸਿੰਘ ਆਪ ਸਮਾਂ ਦੇ ਕੇ ਉੱਥੇ ਨਹੀਂ ਪਹੁੰਚਿਆ। ਦੋ ਦਿਨ ਪਹਿਲਾਂ ਭਾਈ ਅਮਰੀਕ ਸਿੰਘ ਹੋਰੀ ਉੱਥੇ ਪਹੁੰਚੇ ਸਨ ਪਰਮੇਸ਼ਰ ਦਵਾਰ, ਉੱਥੇ ਵੀ ਅੰਦਰ ਬੈਠ ਕੇ ਨੇ ਵੀਡੀਓ ਪਾਈ, ਬਾਹਰ ਜਵਾਬ ਦੇਣ ਲਈ ਨਹੀਂ ਆਇਆ, ਔਰ ਹੁਣ ਵੀ ਇਹ ਜਵਾਬ ਦੇਣ ਦੇ ਲਈ, ਵਿਚਾਰ ਕਰਨ ਦੇ ਲਈ ਉੱਥੇ ਨਹੀਂ ਪਹੁੰਚਿਆ। ਦਾਸ ਨੇ ਪਹਿਲਾਂ ਵੀ ਆਡੀਓ ਦੇ ਰੂਪ ਦੇ ਵਿੱਚ ਔਰ ਵੀਡੀਓ ਦੇ ਰੂਪ ਦੇ ਵਿੱਚ ਸੰਗਤ ਨੂੰ ਬੇਨਤੀ ਕੀਤੀ ਹੈ ਕਿ ਸੰਗਤ ਜੀ, ਇਹ ਹੁਣ ਗੁੰਮਰਾਹਕੁਨ ਪ੍ਰਚਾਰ ਕਰਨ ਲੱਗ ਪਿਆ, ਸੰਗਤ ਇਹਨਾਂ ਤੋਂ ਸੁਚੇਤ ਰਵੇ। ਭਾਈ ਰਣਜੀਤ ਸਿੰਘ ਦਾ ਆਕਾ, ਆਕੇ ਤੋਂ ਅਰਥ ਇਹਦਾ ਗੁਰੂ ਪੰਥ ਪ੍ਰੀਤ, ਉਹਨੇ ਵੀਡੀਓ ਪਾਈ ਆ ਭੋਰਿਆਂ ਦੇ ਬਾਰੇ ਕਿ ਗੁਰਬਾਣੀ ਇਹ ਗੱਲ ਕਹਿੰਦੀ ਆ ਕਿ ਭੋਰੇ ਵਿੱਚ ਤਪੱਸਿਆ ਨਹੀਂ ਹੋ ਸਕਦੀ। ਮੈਂ ਭਾਈ ਪੰਥ ਪ੍ਰੀਤ ਜੀ ਨੂੰ ਪੁੱਛਣਾ ਚਾਹੁੰਦਾ ਕਿ ਮੈਨੂੰ ਜਵਾਬ ਦੇਵੇ ਕਿ ਜਦੋਂ ਇਹਦੇ ਦੀਵਾਨ ਲੱਗਦੇ ਆ, ਜਿੱਥੇ ਵੀ ਇਹਦੇ ਦੀਵਾਨ ਹੁੰਦੇ ਆ, ਉੱਥੇ ਇਹ ਦੀਵਾਨਾਂ ਦੇ ਵਿੱਚ ਜੇ ਕਿਤੇ ਕੋਈ ਜਵਾਕ ਥੋੜ੍ਹਾ ਜਿਹਾ ਰੋ ਪਾਵੇ ਜਾਂ ਕਿਸੇ ਪਾਸੋਂ ਕੋਈ ਭਾਂਡੇ ਖੜਕਣ ਦੀ ਆਵਾਜ਼ ਆ ਜਾਵੇ ਜਾਂ ਕੋਈ ਹੋਰ ਆਵਾਜ਼ ਆ ਜਾਵੇ, ਇਹ ਉਸੇ ਵੇਲੇ ਸੇਵਾਦਾਰਾਂ ਨੂੰ ਕਹਿੰਦਾ ਕਿ ਆਵਾਜ਼ ਚੁੱਪ ਕਰਾਵੋ, ਇਹ ਆਵਾਜ਼ ਕਿੱਧਰੋਂ ਆ ਰਹੀ ਹੈ। ਹੈਰਾਨਗੀ ਇਸ ਗੱਲ ਦੀ ਆਉਂਦੀ ਹੈ ਵੀ ਜਦੋਂ ਇਸ ਦੇ ਦੀਵਾਨ ਚੱਲਦੇ ਹੋਣ, ਉਦੋਂ ਜੇ ਕੋਈ ਜਵਾਕ ਰੋਂਦਾ ਜਾਂ ਕੋਈ ਭਾਂਡਾ ਖੜਕਦਾ ਜਾਂ ਹੋਰ ਪਾਸੋਂ ਆਵਾਜ਼ ਆਉਂਦੀ ਹੈ ਤੇ ਇਹ ਕਹਿੰਦਾ ਕਿ ਮੇਰਾ ਧਿਆਨ ਉਖੜਦਾ, ਭਾਵ ਕਿ ਮੈਂ ਡਿਸਟਰਬ ਹੁੰਦਾ ਹਾਂ, ਦੀਵਾਨ ਮੇਰੇ ਤੋਂ ਸਹੀ ਤਰੀਕੇ ਨਾਲ ਨਹੀਂ ਲੱਗ ਸਕਦੇ।
ਰੱਬ ਦੀ ਬੰਦਗੀ ਕਰਨ ਦੇ ਲਈ, ਇਬਾਦਤ ਕਰਨ ਦੇ ਲਈ ਇਕਾਗਰਤਾ ਦਾ ਹੋਣਾ ਬੜਾ ਜ਼ਰੂਰੀ ਹੈ, ਜਿਹਨੂੰ ਗੁਰਬਾਣੀ ਨੇ ਵੀ ਕਿਹਾ, ਭਿੰਨੀ ਰੈਣੜੀਏ ਚਮਕਨ ਤਾਰੇ, ਜਾਗੈ ਸੰਤ ਜਨਾ ਮੇਰੇ RAM ਪਿਆਰੇ। ਭਾਈ ਗੁਰਦਾਸ ਜੀ ਦੇ ਵੀ ਬਚਨ ਨੇ, ਕੁਰਬਾਨੀ ਤਿੰਨਾਂ ਗੁਰਸਿੱਖਾਂ ਪਿਛਲ ਰਾਤੀ ਉੱਠ ਬਹੰਦੇ, ਕੁਰਬਾਨੀ ਤਿੰਨਾਂ ਗੁਰਸਿੱਖਾਂ ਅੰਮ੍ਰਿਤ ਵੇਲੇ ਸਰ ਨਿਵੰਦੇ, ਕੁਰਬਾਨੀ ਤਿੰਨਾਂ ਗੁਰਸਿੱਖਾਂ ਇੱਕ ਮਨ ਹੋਏ ਗੁਰ ਜਾਪ ਜਪੰਦੇ, ਕੁਰਬਾਨੀ ਤਿੰਨਾਂ ਗੁਰਸਿੱਖਾਂ ਸਤ ਸੰਗਤ ਵਿੱਚ ਜਾਏ ਬਹੰਦੇ। ਇਹ ਭਾਈ ਗੁਰਦਾਸ ਦੇ ਬਚਨ ਆਪਾਂ ਕਿੱਥੇ ਲੈ ਕੇ ਜਾਵਾਂਗੇ? ਕਿਉਂਕਿ ਗੁਰਬਾਣੀ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਸਿਮਰਨ ਬਾਰੇ ਪ੍ਰੇਰਨਾ ਦਿੰਦੀ ਹੈ। ਇਹਨਾਂ ਦਾ ਕਹਿਣ ਤੋਂ ਭਾਵ ਇਹ ਆ ਕਿ ਭੋਰਿਆਂ ਦੇ ਵਿੱਚ ਤਪੱਸਿਆ ਨਹੀਂ ਹੋ ਸਕਦੀ। ਭੋਰੇ ਦਾ ਅਰਥ ਕੀ ਹੈ? ਭੋਰੇ ਦਾ ਅਰਥ ਹੈ ਇਕਾਂਤ ਜਗ੍ਹਾ। ਉਹਨਾਂ ਸਮਿਆਂ ਦੇ ਵਿੱਚ ਬਿਜਲੀ ਨਹੀਂ ਹੁੰਦੀ ਸੀਗੀ, ਲਾਈਟ ਨਾ ਹੋਣ ਦੇ ਕਾਰਨ ਭੋਰੇ ਪੱਟੇ ਜਾਂਦੇ ਸੀਗੇ, ਜਿੱਥੇ ਸਾਧੂ ਮਹਾਤਮਾ ਬਹਿੰਦੇ, ਤਪੱਸਿਆ ਕਰਦੇ। ਅਗਲੀ ਬੇਨਤੀ ਕਰਦਾ ਮੈਂ ਕਿ ਇਸ ਤੋਂ ਪਹਿਲਾਂ ਜਿੰਨੇ ਵਿਦਵਾਨ ਹੋਏ ਨੇ, ਗਿਆਨੀ ਕਾਹਨ ਸਿੰਘ ਨਾਭਾ, ਭਾਈ ਸਤਬੀਰ ਸਿੰਘ ਜੀ, ਇਸ ਤੋਂ ਇਲਾਵਾ ਪ੍ਰੋਫੈਸਰ ਸਾਹਿਬ ਸਿੰਘ ਜੀ, ਜਿਨ੍ਹਾਂ ਨੂੰ ਖਾਸ ਕਰਕੇ ਇਹ ਮੰਨਦੇ ਨੇ, ਜਾਂ ਇਹਨਾਂ ਤੋਂ ਇਲਾਵਾ ਕਵੀ ਸੰਤੋਖ ਸਿੰਘ ਜੀ, ਜਾਂ ਜਿੰਨੇ ਜਰਨੈਲ ਹੋਏ ਨੇ, ਔਰ ਵੀਹਵੀਂ ਸਦੀ ਦਾ ਮਹਾਨ ਜਰਨੈਲ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਕੀ ਉਹਨਾਂ ਨੂੰ ਭੋਰਾ ਦਿਸਦਾ ਨਹੀਂ ਸੀ? ਕੀ ਉਹਨਾਂ ਨੇ ਕਦੇ ਭੋਰੇ ਬਾਰੇ ਗਲਤ ਬੋਲਿਆ? ਇਸ ਕਰਕੇ ਮੈਂ ਇਹ ਬੇਨਤੀ ਕਰ ਦਿੰਦਾ ਕਿ ਇਹ ਇਹ ਗੱਲ ਕਹਿੰਦੇ ਨੇ ਕਿ ਗੁਰਬਾਣੀ ਦੇ ਆਧਾਰ ਅਸੀਂ ਵਿਚਾਰ ਕਰਾਂਗੇ। ਅਸੀਂ ਗੁਰਬਾਣੀ ਦੇ ਆਧਾਰ ਹੀ ਵਿਚਾਰ ਕਰਨ ਲਈ ਸਿੱਖ ਜਥੇਬੰਦੀਆਂ ਨੇ, ਸੰਪਰਦਾਵਾਂ ਨੇ ਇਹਨੂੰ ਸੱਦਾ ਦਿੱਤਾ ਸੀ, ਪਰ ਇਹ ਪਹੁੰਚਿਆ ਨਹੀਂ। ਹਰ ਥਾਂ ਤੇ ਅਸੀਂ ਪਹੁੰਚਣ ਨੂੰ ਤਿਆਰ ਹੈ, ਪਰ ਗੁਰਬਾਣੀ ਦੇ ਆਧਾਰ ਤੇ ਜੇ ਇਹ ਗੱਲ ਕਰੇ ਤੇ ਗੁਰਬਾਣੀ ਦੇ ਆਧਾਰ ਤੇ ਫਿਰ ਇਹ ਕੱਲ੍ਹ ਨੂੰ ਕਿੰਤੂ ਕਰਨਗੇ ਵੀ ਕਿੱਥੇ ਲਿਖਿਆ ਕਿ ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਕਿਉਂਕਿ ਇਹ ਏਜੰਸੀਆਂ ਦੇ ਹੱਥ ਆ ਚੁੱਕੇ ਨੇ ਬੰਦੇ, ਇਹਨਾਂ ਨੇ ਵਾਰ ਕਰਨਾ ਤੇ ਅੰਮ੍ਰਿਤ ਤੇ ਕਰਨਾ। ਸੰਗਤ ਇਹਨਾਂ ਤੋਂ ਸੁਚੇਤ ਰਵੇ, ਸਾਵਧਾਨ ਹੋਵੇ। ਤੇ ਮੈਂ ਅੱਗੇ ਵੀ ਆਡੀਓ ਦੇ ਜ਼ਰੀਏ ਬੇਨਤੀ ਕੀਤੀ ਹੈ ਤੇ ਹੁਣ ਮੈਂ ਬੇਨਤੀ ਕਰ ਰਿਹਾ, ਅਸੀਂ ਪ੍ਰੋਗਰਾਮ ਤੋਂ ਪਾਤੜਾਂ ਤੋਂ ਆ ਰਹੇ ਸੀਗੇ, ਇਸ ਕਰਕੇ ਬੇਨਤੀ ਕਰ ਰਹੇ ਹਾਂ ਕਿ ਸੰਗਤ ਸੱਚ ਦਾ ਸਾਥ ਦੇਵੇ, ਸੱਚ ਨੂੰ ਪਛਾਣੇ ਕਿ ਪਹਿਲਾਂ ਪੰਦਰਾਂ ਸੋਲਾਂ ਸਾਲ ਤੋਂ ਉੱਪਰ ਇਹ ਸੰਗਤ ਨੂੰ ਬੁੱਧੂ ਬਣਾਉਂਦਾ ਰਿਹਾ, ਸੰਤ ਲਵਾਇਆ, ਇਹਨੂੰ ਕਿਹਨੇ ਕਿਹਾ ਸੀ ਵੀ ਤੂੰ ਸੰਤ ਲਵਾ? ਹੁਣ ਆਪ ਹੀ ਭਾਈ ਲਵਾ ਕੇ ਤੇ ਜੋ ਭਾਈ ਕਰਦੇ ਨੇ ਉਹ ਭਾਈਆਂ ਵਾਲੇ ਕੰਮ ਕਰਨ ਲੱਗ ਪਿਆ। ਜੇ ਜਵਾਬ ਜਥੇਬੰਦੀਆਂ ਮੰਗਦੀਆਂ ਨੇ ਤੇ ਉੱਥੇ ਆਉਂਦਾ ਨਹੀਂ। ਅੱਜ ਮੈਂ ਇਹ ਗੱਲ ਕਵਾਂਗਾ ਕਿ ਗੁਰੂ ਤੇਗ ਬਹਾਦਰ ਮਹਾਰਾਜ ਦੀ ਜਿੱਤ ਹੋਈ, ਭੋਰਾ ਸਾਹਿਬ ਦੀ ਜਿੱਤ ਹੋਈ, ਉਸ ਪਾਵਨ ਪਵਿੱਤਰ ਸਥਾਨ ਬਾਬੇ ਬਕਾਲੇ ਦੀ ਜਿੱਤ ਹੋਈ, ਪੰਥ ਦੀ ਜਿੱਤ ਹੋਈ ਹੈ, ਤਪੱਸਿਆ ਤੇ ਬੰਦਗੀ ਦੀ ਜਿੱਤ ਹੋਈ ਹੈ। ਇਹ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।